ਡਰਿੰਕ ਨਹੀਂ ਕੀਤੀ।
ਭਾਜੀ, ਆ ਇੱਥੇ ਤੱਕ ਸਮੈਲ ਆ ਰਹੀ ਭਾਜੀ।
ਤੁਹਾਡੇ ਕਹਿਣ ਨਾਲ ਕੀ ਹੁੰਦਾ?
ਭਾਜੀ
ਤੁਸੀਂ ਤੁਸੀਂ ਕੀਤੀ ਹੈ, ਤੁਸੀਂ ਡਰਿੰਕ ਕੀਤੀ ਹੈ।
ਭਾਜੀ ਤੁਸੀਂ ਤੁਸੀਂ ਗਲਤ ਭਾਜੀ ਤੁਸੀਂ ਗਲਤ ਕਰ ਰਹੇ ਜੋ।
ਭਾਈ ਸਾਹਿਬ, ਤੁਸੀਂ ਕੀਤੀ ਹੋਈ ਹੈ।
ਅਗਰ ਮੈਂ ਕੀਤੀ ਹੋਈ ਹੈ ਤੇ ਮੈਂ ਕਿਉਂ ਕੰਮ ਕਰ ਰਿਹਾ? ਮੈਂ ਕਿਉਂ ਕੰਮ ਕਰ ਰਿਹਾ ਭਾਜੀ?
ਤੁਸੀਂ ਕਿੱਦਾਂ ਕਹਿਤਾ ਮੈਂ ਡਰਿੰਕ ਕੀਤੀ ਹੈ?
ਭਾਜੀ ਭਾਜੀ ਮੇਰੀ ਗੱਲ ਸੁ- ਇਹ ਨਹੀਂ, ਇੱਧਰ ਇਹ ਪੁਲਿਸ ਪਾਗਲ ਹੈ, ਇਹ ਪੁਲਿਸ ਪਾਗਲ ਹੈ, ਇਹ ਪੁਲਿਸ ਪਾਗਲ ਹੈ।
ਤੁਹਾਡੇ ਕਹਿਣ ਨਾਲ ਕੀ ਹੈ? ਪੁਲਿਸ ਨੇ ਛੋੜ ਗਿਆ। ਪੁਲਿਸ ਪੁਲਿਸ ਨੇ ਮੈਨੂੰ ਕਹਿ ਨਹੀਂ।
ਦੱਸੋ ਪਹਿਲਾਂ।
Drink & Drive. ਰੋਕ ਚੈੱਕ ਕਰ ਜਾਓ।
ਹਰੇਕ ਗੱਡੀ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਮੂੰਹ ਦੇ ਵਿੱਚ ਪਾਈਪ ਪਾ ਕੇ ਚੈੱਕ ਕੀਤਾ ਜਾ ਰਿਹਾ ਹੈ। ਦੇਖੋ ਕਿ ਜਿੰਨੇ ਡਰਿੰਕ ਕੀਤੀ ਹੋਈ ਹੈ ਔਰ ਕੋਈ ਫੋਰ ਵੀਲਰ ਜਾਂ ਟੂ ਵੀਲਰ ਕੋਈ ਵੀ ਬਖਸ਼ਿਆ ਨਹੀਂ ਜਾਏਗਾ। ਭੱਜਣ ਦੀ ਵੀ ਕੋਸ਼ਿਸ਼ ਕਰ ਰਿਹਾ ਹੈ ਤੇ ਜਾਂ ਕੋਈ ਬਹਾਨਾ ਲਾ ਕੇ ਨਿਕਲ ਰਿਹਾ ਹੈ। ਇਹਨੇ ਡਰਿੰਕ ਕੀਤੀ ਹੋਈ ਹੈ ਪਰ ਕੋਈ ਵੀ ਕੋਈ ਵੀ ਬਖਸ਼ਿਆ ਨਹੀਂ ਜਾਏਗਾ। ਤਸਵੀਰਾਂ ਤੁਸੀਂ ਇਸ ਟਾਈਮ ਦੇਖਦੇ ਪਏ ਹੋ city home news ਦੇ ਉੱਤੇ।
ਬਹੁਤ ਵਧੀਆ ਗੱਲ ਹੈ, ਇਦਾਂ ਹੀ ਚੈਕਿੰਗ ਹੋਣੀ ਚਾਹੀਦੀ ਹੈ, ਇਦਾਂ ਹੀ ਸਾਰਾ ਅਭਿਆਨ ਚੱਲਣਾ ਚਾਹੀਦਾ ਹੈ।
ਭਾਜੀ ਲੱਗਦਾ ਨਹੀਂ?
ਇਹ ਚੀਜ਼ ਸਹੀ ਹੋ ਰਹੀ ਹੈ, ਚੈਕਿੰਗ ਹੋ ਰਹੀ ਹੈ ਔਰ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਿਲਕੁਲ ਸਹੀ ਹੈ, Thank you
ਇੱਕ ਵਾਰੀ ਮਾਰਦੀ, ਦੁਬਾਰਾ ਨਹੀਂ ਮਾਰਨੀ ਮੈਂ।
ਉਹਨਾਂ ਦੇ ਰਿਲੇਟਿਵ ਬੁਲਾ ਰਹੇ ਆ, ਉਹ ਆਣਗੇ, ਉਹਨਾਂ ਦੇ ਹੈਂਡਓਵਰ ਕਰਾਂਗੇ ਇਹਨਾਂ ਨੂੰ ਵੀ ਇਹਨਾਂ ਨੂੰ ਲੈ ਜਾਓ।
ਜੀ। ਜੀ।
ਜੇ ਨਹੀਂ ਆਏ ਤੇ ਗੱਡੀ ਇੰਪਾਊਂਡ ਦੋ ਸੌ ਸੱਤ ਵਿੱਚ ਬੰਦ ਕਰ ਦਿਆਂਗੇ। ਹੁਣ ਇਹਨਾਂ ਦੀ ਡਰਿੰਕ ਕੀਤੀ ਹੋਈ ਆ, ਰਸਤੇ ਦੇ ਵਿੱਚ ਕੋਈ ਸਾਈਕਲ ਤੇ ਜਾ ਰਿਹਾ, ਕੋਈ ਬਾਈਕ ਤੇ ਜਾ ਰਿਹਾ, ਇਹਨਾਂ ਨੇ ਹਿੱਟ ਕਰਤੀ।
ਹੂੰ
ਉਹ ਇੱਕ ਜਣਾ ਕਮਾਉਣੇ ਵਾਲਾ, ਚਾਰ ਉਹਦੇ ਜੀ ਖਾਣੇ ਵਾਲੇ ਨੇ।
ਹੂੰ ਤੁਸੀਂ ਤੁਸੀਂ ਬਹਿਸ ਕਰ ਰਹੇ ਹੋ ਮੀਡੀਆ ਨਾਲ।
ਤੁਸੀਂ ਤੁਸੀਂ ਕਰ ਰਹੇ ਹੋ।
ਓਕੇ ਓਕੇ, thank you. ਸਾਡਾ ਕੰਮ ਸਾਡਾ ਕੰਮ ਹੈ ਕੰਮ ਕਰਨਾ। ਇਹ ਮੀਡੀਆ ਨਾਲ ਵੀ ਹੈ, ਔਖਾ ਭਾਰਾ ਹੋ ਰਿਹਾ।
ਉਹ ਡਰਿੰਕ ਜ਼ਿਆਦਾ ਕੀਤੀ ਹੋਈ ਆ, ਤਾਂ ਹੀ ਤਾਂ ਇਹਨਾਂ ਨੂੰ ਰੋਕਿਆ ਹੋਇਆ। ਗੱਡੀ ਇਹਨਾਂ ਦੀ ਇੰਪਾਊਂਡ ਕਰ ਦੇਣੀ ਆ। ਅੱਗੇ ਕਾਰਾਂ ਤੋਂ ਮਾਰੋ ਜਾਓ ਜੀ, thank you. ਅੱਗੇ ਲਿਆ, ਮਾਰੋ ਚੈੱਕ ਕਰੋ। ਕੋਈ ਕੀ ਗੱਲ ਠੀਕ ਹੈ। Drink & Drive. ਬਸ ਥੋੜੇ ਥੋੜੇ ਜਾਓ ਜੀ, thank. ਚਲੋ ਓ ਤੋਰ ਗੱਡੀ, ਤੋਰ ਦੇ, ਅੱਗੇ ਤੋਰ ਦੇ। ਚੱਲ ਚੱਲ, ਤੁਸੀਂ ਕਿਉਂ ਕਰਨਾ ਪੈਂਦਾ? Drink & Drive ਮਾਰੋ, ਚੈੱਕ ਕਰਾ ਲਓ। ਜਾਓ ਜਾਓ, ਦੋਨੇ ਤੋੜ ਦੋ। ਰੋਕ ਚੈੱਕ ਕਰ ਜਾਓ। ਉਹ ਲਗਾਤਾਰ ਮਾਰੀ ਜਾਓ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ city home news channel. ਸੋ ਅੱਜ Drink & Drive ਦਾ ਨਾਕਾ ਲੱਗਿਆ ਹੈ ਹੈਬੋਵਾਲ ਗੋਲ ਚੌਂਕ ਦੇ ਉੱਤੇ ਔਰ ਪੁਲਿਸ ਪ੍ਰਸ਼ਾਸਨ ਪੂਰਾ ਨਕੇਲ ਦੇ ਨਾਲ, ਪੂਰੀ ਤਸੱਲੀ ਦੇ ਨਾਲ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਇਸ ਟਾਈਮ ਦੇਖਦੇ ਪਏ ਹੋ ਹੈਬੋਵਾਲ ਗੋਲ ਚੌਂਕ, ਔਰ ਕੋਈ ਵੀ ਗੱਡੀ ਹੈ ਜਾਂ ਫੋਰ ਵੀਲਰ ਹੈ ਜਾਂ ਟੂ ਵੀਲਰ ਹੈ, ਉਹਦਾ ਹਰੇਕ ਗੱਡੀ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਮੂੰਹ ਦੇ ਵਿੱਚ ਪਾਈਪ ਪਾ ਕੇ ਚੈੱਕ ਕੀਤਾ ਜਾ ਰਿਹਾ ਹੈ ਕਿਸੇ ਨੇ ਡਰਿੰਕ ਤਾਂ ਨਹੀਂ ਕੀਤੀ ਹੈ। ਪਰ ਕਿਤੇ ਨਾ ਕਿਤੇ ਜਾ ਕੇ ਕਈ ਕਈ ਲੋਕ ਡਰਿੰਕ ਨਹੀਂ ਕਰਦੇ ਹੈ ਤੇ ਕਈ ਲੋਕ ਡਰਿੰਕ ਦਾ ਸੇਵਨ ਕਰਦੇ ਆ, ਪਰ ਕਿਤੇ ਨਾ ਕਿਤੇ ਜਾ ਕੇ ਲੋਕ ਨਹੀਂ ਹਟਦੇ ਆ। ਪਰ ਅੱਜ ਜਿਹੜਾ ਜਿਹੜਾ ਅੱਜ Drink & Drive ਦਾ ਅੱਜ ਨਾਕਾ ਲੱਗਿਆ ਹੋਇਆ ਹੈ ਹੈਬੋਵਾਲ ਗੋਲ ਚੌਂਕ ਦੇ ਵਿੱਚ ਔਰ ਪੂਰਾ ਹਰੇਕ ਨੂੰ ਰੋਕਿਆ ਜਾ ਰਿਹਾ। ਤਸਵੀਰਾਂ ਤੁਸੀਂ ਇਸ ਟਾਈਮ ਦੇਖ ਸਕਦੇ ਹੋ city home news ਦੇ ਚੈਨਲ ਦੇ ਉੱਤੇ, ਔਰ ਹਰੇਕ ਨੂੰ ਮੂੰਹ ਦੇ ਚ ਪਾਈ ਪਾ ਕੇ ਉਹਨੂੰ ਚੈੱਕ ਕਰ ਰਿਹਾ ਹੈ ਕਿ ਇਹਨੇ ਡਰਿੰਕ ਤਾਂ ਨਹੀਂ ਕੀਤੀ ਹੈ ਜਾਂ ਕਿਵੇਂ। ਪਰ ਕਈ ਲੋਕ ਡਰਿੰਕ ਦਾ ਸੇਵਨ ਕਰਦੇ ਆ ਤੇ ਕਈ ਲੋਕ ਡਰਿੰਕ ਦਾ ਸੇਵਨ ਨਹੀਂ ਕਰਦੇ ਆ। ਸੋ ਤਸਵੀਰਾਂ ਤੁਹਾਨੂੰ ਬਿਲਕੁਲ ਦਿਖਾ ਰਹੇ ਹਾਂ city home news ਦੇ ਉੱਤੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਬਾਖੂਬ ਹਰੇਕ ਗੱਡੀ ਦੀ ਚੈਕਿੰਗ ਕੀਤੀ ਜਾ ਰਹੀ ਹੈ। ਮਾਨਯੋਗ ਜਿਹੜੇ ਸੀਪੀ ਸਵਪਨ ਸ਼ਰਮਾ ਜੀ ਵੱਲੋਂ ਇਹ ਮੁਹਿੰਮ ਚਲਾਈ ਗਈ ਹੈ ਕਿ ਜਿਹੜਾ ਵੀ ਡਰਿੰਕ ਕਰਦਾ ਹੋਇਆ ਸਾਹਮਣੇ ਨਜ਼ਰ ਆਏਗਾ, ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸੋ ਤਸਵੀਰਾਂ ਬਿਲਕੁਲ ਤੁਹਾਨੂੰ ਦਿਖਾ ਰਹੇ ਹਾਂ ਔਰ ਹਰੇਕ ਗੱਡੀ ਦੀ ਚੈਕਿੰਗ ਕੀਤੀ ਜਾ ਰਹੀ ਹੈ। ਔਰ ਤੁਸੀਂ ਇਹ ਇਹ ਦੇਖੋ ਕਿ ਜਿੰਨੇ ਡਰਿੰਕ ਕੀਤੀ ਹੋਈ ਹੈ ਡਰਿੰਕ ਕੀਤੀ ਹੋਈ ਹੈ ਤੇ ਉਹਦਾ ਚਲਾਨ ਵੀ ਕੀਤਾ ਜਾ ਰਿਹਾ ਵੈ ਤੇ ਉਹਨਾਂ ਨੂੰ ਇਹ ਵੀ ਦੱਸਿਆ ਜਾ ਰਿਹਾ ਹੈਗਾ ਵੈ ਕਿ ਪਿੱਛੇ ਘਰ ਵੀ ਹੈਗਾ, ਆਪਣਾ ਪਰਿਵਾਰ ਵੀ ਹੈਗਾ, ਬੱਚੇ ਵੀ ਹੈਗੇ ਆ। ਔਰ ਤੁਸੀਂ ਬਿਲਕੁਲ ਦੇਖ ਸਕਦੇ ਹੋ ਬਾਖੂਬ ਕਿ ਉਹਨਾਂ ਨੂੰ ਪਰਿਵਾਰ ਨੂੰ ਇਹ ਵੀ ਦੇਖਣਾ ਪੈਂਦਾ ਵੈ ਕਿ ਜਿਹੜੇ ਲੋਕ ਹਟਦੇ ਨਹੀਂ ਪਏ ਹੈਗੇ ਆ, ਡਰਿੰਕ ਦਾ ਸੇਵਨ ਕਰਦੇ ਨੇ। ਹਰੇਕ ਗੱਡੀ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਇਸ ਟਾਈਮ ਦੇਖਦੇ ਪਏ ਹੋ ਔਰ ਗੱਲ ਕਰਨ ਦੀ ਬਿਲਕੁਲ ਕੋਸ਼ਿਸ਼ ਕਰਾਂਗੇ ਬਿਲਕੁਲ ਇਹਨਾਂ ਦੇ ਨਾਲ ਕਿ ਕੋਈ ਵੀ ਬਖਸ਼ਿਆ ਨਹੀਂ ਜਾਏਗਾ, ਜਿੰਨੇ ਵੀ ਡਰਿੰਕ ਕੀਤੀ ਹੋਏਗੀ ਕੋਈ ਵੀ ਬਖਸ਼ਿਆ ਨਹੀਂ ਜਾਏਗਾ। ਔਰ ਤਸਵੀਰਾਂ ਤੁਸੀਂ ਬਿਲਕੁਲ ਬਾਖੂਬ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਤੁਹਾਨੂੰ city home news ਤੇ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ, ਔਰ ਬੜੀ ਦੂਰ ਤੱਕ ਗੱਡੀਆਂ ਦੀ ਕਤਾਰ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਸਵੀਰਾਂ ਤੁਹਾਨੂੰ ਬਿਲਕੁਲ city home news ਤੇ ਦਿਖਾ ਰਹੇ ਹਾਂ।
ਔਰ ਉਹਨਾਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਜਿੰਨੇ ਡਰਿੰਕ ਕੀਤੀ ਹੈ, ਮੇਰੇ ਪਿੱਛੇ ਪਰਿਵਾਰ ਵੀ ਹੈਗਾ, ਘਰ ਵੀ ਹੈਗਾ, ਬੱਚੇ ਵੀ ਹੈਗੇ ਆ। ਔਰ ਦੇਖ ਸਕਦੇ ਹੋ ਕਿ ਹਰੇਕ ਦੇ ਮੂੰਹ ਦੇ ਵਿੱਚ ਪਾਈਪ ਪਾ ਕੇ ਚੈੱਕ ਕੀਤਾ ਜਾ ਰਿਹਾ ਵਾ ਕਿ ਡਰਿੰਕ ਕੀਤੀ ਹੈ ਜਾਂ ਨਹੀਂ ਕੀਤੀ ਹੈ। ਸੋ ਤਸਵੀਰਾਂ ਤੁਸੀਂ ਦੇਖਦੇ ਪਏ ਹੋ city home news ਦੇ ਉੱਤੇ ਔਰ ਕੋਈ ਫੋਰ ਵੀਲਰ ਜਾਂ ਟੂ ਵੀਲਰ ਕੋਈ ਵੀ ਬਖਸ਼ਿਆ ਨਹੀਂ ਜਾਏਗਾ। ਔਰ ਤੁਸੀਂ ਬਾਖੂਬ ਤੁਸੀਂ ਦੇਖ ਸਕਦੇ ਹੋ, ਇਸ ਟਾਈਮ ਨਾਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਟਾਈਮ ਭੱਜਣ ਦੀ ਵੀ ਕੋਸ਼ਿਸ਼ ਕਰ ਰਿਹਾ ਹੈ ਤੇ ਜਾਂ ਕੋਈ ਬਹਾਨਾ ਲਾ ਕੇ ਨਿਕਲ ਰਿਹਾ ਤੇ ਜਾਂ ਸਕੂਲ ਦੇ ਜਿਹੜੇ ਸਕੂਲ ਦੀਆਂ ਬੁੱਕਸ ਵੀ ਰੱਖੀਆਂ ਹੋਈਆਂ ਇਹਨਾਂ ਨੇ, ਤੇ ਪਰ ਕਿਤੇ ਨਾ ਕਿਤੇ ਜਾ ਕੇ ਇਹਨੇ ਡਰਿੰਕ ਕੀਤੀ ਹੋਈ ਹੈ, ਪਰ ਕੋਈ ਵੀ ਕੋਈ ਵੀ ਬਖਸ਼ਿਆ ਨਹੀਂ ਜਾਏਗਾ। ਤਸਵੀਰਾਂ ਤੁਸੀਂ ਇਸ ਟਾਈਮ ਦੇਖਦੇ ਪਏ ਹੋ city home news ਦੇ ਉੱਤੇ ਔਰ ਹੈਬੋਵਾਲ ਗੋਲ ਚੌਂਕ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਬਹੁਤ ਵਧੀਆ ਗੱਲ ਹੈ, ਇਦਾਂ ਹੀ ਚੈਕਿੰਗ ਹੋਣੀ ਚਾਹੀਦੀ ਹੈ, ਇਦਾਂ ਹੀ ਸਾਰਾ ਅਭਿਆਨ ਚੱਲਣਾ ਚਾਹੀਦਾ ਹੈ।
ਭਾਜੀ, ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਇਸ ਟਾਈਮ ਗੱਡੀਆਂ ਨਾਕਾ ਲੱਗਿਆ ਹੋਇਆ ਹੈ ਔਰ Drink & Drive ਦਾ ਨਾਕਾ ਵੀ ਲੱਗਿਆ, ਔਰ ਉਹਨਾਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਵਾ ਕਿ ਘਰੇ ਘਰੇ ਬੱਚੇ ਹੈ, ਮਾਂ ਹੈ, ਪਿਓ ਹੈ।
ਬਹੁਤ ਬਹੁਤ ਵਧੀਆ, ਬਹੁਤ ਵਧੀਆ ਗੱਲ ਹੈ। ਪ੍ਰਸ਼ਾਸਨ ਅੱਜ ਇੱਥੇ ਮੌਜੂਦ ਹੈ, ਤੁਸੀਂ ਚੈਕਿੰਗ ਕਰਵਾ ਰਹੇ ਹੋ, ਬਹੁਤ ਹੀ ਵਧੀਆ ਗੱਲ ਹੈ ਔਰ ਸਭ ਦੀ ਚੈਕਿੰਗ ਹੋਣੀ ਚਾਹੀਦੀ ਹੈ।
ਜੀ
ਮਾਹੌਲ ਹੀ ਅੱਜ ਕੱਲ੍ਹ ਇੱਦਾਂ, ਲੋਕ Drink & Drive ਕਰਦੇ, ਫਿਰ ਫੋਨ ਤੇ ਸਿਫਾਰਸ਼ਾਂ ਕਰਾਉਂਦੇ ਨੇ, ਪਰ ਲੇਕਿਨ ਇਹ ਗਲਤ ਹੈ।
ਜੀ ਬਿਲਕੁਲ
ਇਹ ਚੀਜ਼ ਸਹੀ ਹੋ ਰਹੀ ਹੈ, ਚੈਕਿੰਗ ਹੋ ਰਹੀ ਹੈ ਔਰ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਿਲਕੁਲ ਸਹੀ ਹੈ, Thank you. ਉਹ ਤਸਵੀਰਾਂ ਤੁਹਾਨੂੰ ਬਿਲਕੁਲ ਦਿਖਾ ਰਹੇ ਹਾਂ ਕਿ ਸਾਹਮਣੇ ਚਲਾਨ ਵੀ ਕਰ ਰਹੇ ਨੇ। ਉਹ ਦੇਖ ਸਕਦੇ ਹੋ ਕਿ ਬਿਲਕੁਲ ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜੇ ਜਿਹੜੇ ਇਸ ਟਾਈਮ ਨਾਕੇ ਦੇ ਜਿਹੜੇ ਆਪਣੇ,
ਇੱਕ ਵਾਰੀ ਮਾਰਦੀ, ਦੁਬਾਰਾ ਨਹੀਂ ਮਾਰਨੀ ਮੈਂ। ਨਹੀਂ, ਅਸੀਂ ਕਹਿੰਦੇ ਨਹੀਂ ਦੁਬਾਰਾ ਮੈਂ ਨਹੀਂ ਮਾਰਨੀ। ਨਾ ਮਾਰੋ।
ਔਰ ਤੁਸੀਂ ਦੇਖ ਸਕਦੇ ਹੋ ਬਿਲਕੁਲ ਤਸਵੀਰਾਂ ਦੇ ਨਾਲ ਤੁਹਾਨੂੰ ਦਿਖਾ ਰਹੇ ਹਾਂ city home news ਉੱਤੇ ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਹਾਂ ਕਿ ਜਿਹੜੇ ਲੋਕਾਂ ਨੇ ਜਿਹੜੇ ਡਰਿੰਕ ਦਾ ਜਿਹੜਾ ਸੇਵਨ ਕਰਦੇ ਆ ਰਹੇ ਹੈ, ਪਰ ਕਿਤੇ ਨਾ ਕਿਤੇ ਜਾ ਕੇ ਉਹਨਾਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਸਾਡੇ ਘਰੇ ਪਿੱਛੇ ਪਰਿਵਾਰ ਹੈਗਾ ਵਾ, ਬੱਚੇ ਹੈ, ਮਾਂ ਪਿਓ ਹੈਗੇ ਨੇ, ਔਰ ਜਿੰਨੇ ਡਰਿੰਕ ਕਰਨੀ ਆਪਣੇ ਘਰ ਦੇ ਵਿੱਚ ਕਰੇ, ਪਰ ਕਿਤੇ ਨਾ ਕਿਤੇ ਜਾ ਕੇ ਜਿਹੜੇ ਲੋਕ ਜਿਹੜੇ ਹੈਗੇ ਨੇ ਜਿਹੜੇ ਡਰਿੰਕ ਦਾ ਸੇਵਨ ਕਰਦੇ ਹੈ, ਤੇ ਕਿਆ ਇਹ ਸਹੀ ਹੈ ਜਾਂ ਗਲਤ ਹੈ। ਸੋ ਤਸਵੀਰਾਂ ਤੁਹਾਨੂੰ ਬਿਲਕੁਲ city home news ਤੇ ਦਿਖਾ ਰਹੇ ਹਾਂ। ਚੱਲਦੀ ਵੀਡੀਓ ਕਰ ਦਿਓ ਸ਼ੇਅਰ।
ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਜੀ ਵੱਲੋਂ ਸਖਤ ਹਦਾਇਤਾਂ ਨੇ। ਸਾਡੇ ਟ੍ਰੈਫਿਕ ਦੇ ਵਿੱਚ ਅੱਠ ਜ਼ੋਨ ਨੇ। ਸਾਡੇ ਬੁੱਧਵਾਰ, ਸ਼ੁੱਕਰਵਾਰ, ਸ਼ਨੀਵਾਰ ਨੂੰ ਨਾਕੇ ਲੱਗਦੇ ਨੇ Drink & Drive ਦੇ ਅਲੱਗ-ਅਲੱਗ ਪੁਆਇੰਟਾਂ ਦੇ, ਸਰਪ੍ਰਾਈਜ਼ ਜਿਹਨੂੰ ਨਾਕਾ ਕਹਿੰਦੇ ਨੇ, ਬਦਲ ਬਦਲ ਕੇ। ਅੱਜ ਸਾਡਾ ਨਾਕਾ ਇੱਥੇ ਲੱਗਾ, ਤੁਹਾਡੇ ਸਾਹਮਣੇ ਡਰਿੰਕ ਜਿਹੜਾ ਵੀ ਕੀਤੀ ਹੋਈ ਹੈ ਉਹਦਾ ਚਲਾਨ ਕੀਤਾ ਜਾ ਰਿਹਾ।
ਹੂੰ
ਜਿਹਦੇ ਕੋਲ ਕੋਈ ਡਾਕੂਮੈਂਟ ਨਹੀਂ, ਉਹਦੀ ਗੱਡੀ ਇੰਪਾਊਂਡ ਕੀਤੀ ਜਾ ਰਹੀ ਆ ਜੀ।
ਜੀ। ਸਰ, ਕਿੱਦਾਂ ਦੇਖਦੇ ਹੋ? ਤੁਸੀਂ ਕਿਹਾ ਕਿ ਜਿਹਨੇ ਡਰਿੰਕ ਕੀਤੀ ਹੈ ਉਹਦੀ ਆਪਾਂ ਗੱਡੀ ਹੈ ਆਪਾਂ ਬੌਂਡ ਕਰ ਰਹੇ ਹਾਂ ਜਾਂ ਕਿੱਦਾਂ ਦੇ, ਉਹਨਾਂ ਨੂੰ ਇਹ ਨਹੀਂ, ਜਿਹਨੇ ਡਰਿੰਕ ਕੀਤੀ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਪਿੱਛੇ ਪਰਿਵਾਰ ਹੈ, ਬੱਚੇ ਹੈ, ਮਾਂ ਹੈ, ਪਿਓ ਹੈ।
ਅਸੀਂ ਉਹਨਾਂ ਦੇ ਰਿਲੇਟਿਵ ਨੂੰ ਬੁਲਾ ਲੈਂਦੇ ਇੱਥੇ, ਉਹਨੂੰ ਕਹੀਦਾ ਜਦੋਂ ਤੁਸੀਂ ਇਹਦੀ ਗੱਡੀ ਲੈ ਲਓ, ਗੱਡੀ ਇੰਪਾਊਂਡ ਕਰਕੇ ਥਾਣੇ ਖੜੀ ਕਰ ਦਿੰਦੇ ਆ।
ਅੱਛਾ। ਹੂੰ
ਆਉਣਾ ਤੁਹਾਡੇ ਸਾਹਮਣੇ ਦੇਖੋ, ਇਹਦੀ ਜ਼ਿਆਦਾ ਪੀਤੀ ਹੋਈ ਆ, ਇਹ ਤੋਂ ਗੱਡੀ ਚੱਲਣੀ ਨਹੀਂ ਹੈਗੀ।
ਹਾਂ ਹਾਂਜੀ
ਹੁਣ ਇਹਦੇ ਰਿਲੇਟਿਵ ਬੁਲਾ ਰਹੇ ਆ, ਉਹ ਆਉਣਗੇ, ਉਹਨਾਂ ਦੇ ਹੈਂਡਓਵਰ ਕਰਾਂਗੇ ਇਹਨਾਂ ਨੂੰ ਵੀ ਇਹਨਾਂ ਨੂੰ ਲੈ ਜਾਓ।
ਜੀ ਜੀ।
ਜੇ ਨਹੀਂ ਆਏ ਤੇ ਗੱਡੀ ਇੰਪਾਊਂਡ ਦੋ ਸੌ ਸੱਤ ਵਿੱਚ ਬੰਦ ਕਰ ਦਿਆਂਗੇ।
ਦੀਪਕ ਜੀ, ਇੱਕ ਦੇਖੋ ਗੱਡੀ ਦੇ ਪਿੱਛੇ ਕਾਪੀਆਂ ਕਿਤਾਬਾਂ ਹੀ ਪਈਆਂ, ਲੱਗਦਾ ਨਹੀਂ ਬੱਚਿਆਂ ਦੀ ਚਾਹੇ ਆਪਣੇ ਪਰਿਵਾਰ ਦੀਆਂ ਲੈ ਕੇ ਜਾ ਰਿਹਾ ਜਾਂ ਕਿਸੇ ਸਕੂਲ ਦੀਆਂ ਹੈਗੀਆਂ ਨੇ?
ਅਸੀਂ ਤਾਂ ਨਾ ਤੁਹਾਡੇ ਥਰੂ ਪਹਿਲਾਂ ਵੀ ਸਾਰਿਆਂ ਨੂੰ ਬੇਨਤੀ ਕੀਤੀ ਸੀ, ਪਹਿਲੀ ਗੱਲ ਤਾਂ ਡਰਿੰਕ ਕਰਨੀ ਬੜੀ ਮਾੜੀ ਗੱਲ ਆ।
ਹੂੰ
ਨੰਬਰ ਦੋ, ਜੇ ਤੁਸੀਂ ਨਹੀਂ ਰਹਿ ਸਕਦੇ ਤੇ ਤੁਸੀਂ ਆਪਣੇ ਘਰੇ ਜਾ ਕੇ ਕਰੋ।
ਬਿਲਕੁਲ।
ਨੰਬਰ ਤਿੰਨ, ਜੇ ਤੁਸੀਂ ਘਰੇ ਨਹੀਂ ਕਰ ਸਕਦੇ, ਘੱਟੋ ਘੱਟ ਆਪਣੇ ਨਾਲ ਡਰਾਈਵਰ ਰੱਖੋ।
ਹੂੰ
ਤੁਸੀਂ ਜਿੰਨੀ ਪੀਣੀ ਹੈ ਪੀ ਲਓ, ਡਰਾਈਵਰ ਤੁਹਾਨੂੰ ਤੁਹਾਡੇ ਆਫਿਸ ਤੋਂ ਲੈ ਕੇ ਘਰ ਤੱਕ ਤੁਹਾਨੂੰ ਪਹੁੰਚਾ ਦੇਗਾ।
ਹੂੰ
ਹੁਣ ਇਹਨਾਂ ਦੀ ਡਰਿੰਕ ਕੀਤੀ ਹੋਈ ਆ, ਰਸਤੇ ਦੇ ਵਿੱਚ ਕੋਈ ਸਾਈਕਲ ਤੇ ਜਾ ਰਿਹਾ, ਕੋਈ ਬਾਈਕ ਤੇ ਜਾ ਰਿਹਾ, ਇਹਨਾਂ ਨੇ ਹਿੱਟ ਕਰਤੀ।
ਹੂੰ
ਉਹ ਇੱਕ ਜਣਾ ਕਮਾਉਣੇ ਵਾਲਾ, ਚਾਰ ਉਹਦੇ ਜੀ ਖਾਣੇ ਵਾਲੇ ਨੇ।
ਹੂੰ
ਹੁਣ ਇਹਨਾਂ ਨੂੰ ਕੋਈ ਉਹਦੇ ਉਹਦੇ ਚੱਕਰ ਦੇ ਵਿੱਚ ਮਾਨਯੋਗ ਕਮਿਸ਼ਨਰ ਸਾਹਿਬ ਨੇ ਤੇ ਏਡੀਸੀਪੀ ਟ੍ਰੈਫਿਕ ਸਰ ਵੱਲੋਂ, ਏਸੀਪੀ ਟ੍ਰੈਫਿਕ ਸਰ ਵੱਲੋਂ ਸਖਤ ਹਦਾਇਤਾਂ ਨੇ ਵੀ ਕਿਸੇ ਨੂੰ ਸਪੇਅਰ ਨਹੀਂ ਕਰਨਾ, ਨਾ ਕਿਸੇ ਦਾ ਫੋਨ ਸੁਣਨਾ, ਜਿਹਦੀ ਗਲਤੀ ਉਹਦੇ ਚਲਾਨ ਕਰੋ।
ਹੂੰ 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 ਬਿਲਕੁਲ।
ਜੀ ਹਾਂ।
ਸੋ ਬਹੁਤ ਅੱਛਾ ਮੈਸੇਜ ਦਿੱਤਾ ਦੀਪਕ ਸਰ ਨੇ। ਇਹਨਾਂ ਦਾ ਕਹਿਣਾ ਹੈਗਾ ਕਿ ਇਸ ਭਾਈ ਸਾਹਿਬ ਦੀ ਡਰਿੰਕ ਓਵਰ ਕੀਤੀ ਹੋਈ ਹੈ, ਆਪਾਂ ਇਹਨਾਂ ਦੇ ਘਰਦਿਆਂ ਨੂੰ ਅਸੀਂ ਬੁਲਾਵਾਂਗੇ ਤੇ ਇਹਦੇ ਘਰ ਦੇ ਆਣਗੇ ਤੇ ਉਹ ਇਹਨਾਂ ਨੂੰ ਲੈ ਕੇ ਜਾਣਗੇ, ਪਰ ਕਿਤੇ ਨਾ ਕਿਤੇ ਜਾ ਕੇ ਇਹ ਗਲਤ ਗੱਲ ਹੈਗੀ ਹੈ ਤੇ ਆਪਾਂ ਇਹਨਾਂ ਨਾਲ ਵੀ ਆਪਾਂ ਗੱਲ। ਭਾਜੀ, ਤੁਸੀਂ ਡਰਿੰਕ ਕੀਤੀ ਹੋਈ ਹੈ, ਤੁਹਾਨੂੰ ਪਤਾ ਨਹੀਂ ਲੱਗ ਰਿਹਾ ਤੁਹਾਨੂੰ ਕਿ ਮੈਂ ਪਿੱਛੇ?
ਨਹੀਂ, ਮੈਂ ਪੀਤੀ ਨਹੀਂ, ਮੈਂ ਡਰਿੰਕ ਨਹੀਂ ਕੀਤੀ।
ਭਾਜੀ ਇੱਕ ਮਿੰਟ, ਭਾਜੀ ਆ ਇੱਥੇ ਤੱਕ ਸਮੈਲ ਆ ਰਹੀ ਭਾਜੀ।
ਤੁਹਾਡੇ ਕਹਿਣ ਨਾਲ ਕੀ ਹੁੰਦਾ?
ਭਾਜੀ
ਤੁਸੀਂ ਤੁਸੀਂ ਕੀਤੀ ਹੈ, ਤੁਸੀਂ ਡਰਿੰਕ ਕੀਤੀ ਹੈ।
ਭਾਜੀ ਤੁਸੀਂ ਤੁਸੀਂ ਗਲਤ, ਭਾਜੀ ਤੁਸੀਂ ਗਲਤ ਕਰ ਰਹੇ ਮੇਰੀ।
ਭਾਈ ਸਾਹਿਬ, ਤੁਸੀਂ ਕੀਤੀ ਹੋਈ ਹੈ। ਭਾਈ ਸਾਹਿਬ, ਤੁਸੀਂ ਕੀਤੀ ਹੈ।
ਅੱਛਾ ਚਲੋ ਚਲੋ ਮੈਂ ਕੀਤੀ, ਜੋ ਅਗਰ ਮੈਂ ਕੀਤੀ ਹੋਈ ਹੈ ਤੇ ਮੈਂ ਕਿਉਂ ਕੰਮ ਕਰ ਰਿਹਾ, ਮੈਂ ਕਿਉਂ ਕੰਮ ਕਰ ਰਿਹਾ ਭਾਜੀ?
ਭਾਈ ਸਾਹਿਬ, ਮੈਂ ਆਪਣੇ ਘਰ ਜਾਣਾ ਹੈ।
ਭਾਜੀ ਤੁਸੀਂ ਆਪਣੇ ਘਰ ਜਾ ਰਹੇ ਹੋ, ਮੈਂ ਮੰਨ ਗਿਆ ਤੁਸੀਂ ਘਰੇ ਜਾ ਰਹੇ ਹੋ।
ਤੁਸੀਂ ਕਿ- ਤੁਸੀਂ ਕਿੱਦਾਂ ਕਹਿੰਦਾ ਮੈਂ ਡਰਿੰਕ ਕੀਤੀ ਹੈ?
ਭਾਜੀ ਭਾਜੀ ਮੇਰੀ ਗੱਲ ਇਹ ਨਹੀਂ, ਇੱਧਰ ਇਹ ਪੁਲਿਸ ਪਾਗਲ ਹੈ, ਇਹ ਪੁਲਿਸ ਪਾਗਲ ਹੈ, ਇਹ ਪੁਲਿਸ ਪਾਗਲ ਹੈ।
ਤੁਹਾਡੇ ਕਹਿਣ ਨਾਲ ਕੀ ਹੈ? ਇਹ- ਪੁਲਿਸ ਨੇ ਛੋੜ ਗਿਆ, ਪੁਲਿਸ ਪੁਲਿਸ ਨੇ ਮੈਨੂੰ ਕਿਹਾ ਨਹੀਂ।
ਦੱਸੋ ਪਹਿਲਾਂ ਤੁਸੀਂ ਮੇਰੀ, ਤੁਸੀਂ ਬਹਿਸ ਕਰ ਰਹੇ ਹੋ, ਤੁਸੀਂ ਬਹਿਸ ਕਰ ਰਹੇ ਹੋ, ਤੁਸੀਂ ਬਹਿਸ ਕਰ ਰਹੇ ਹੋ, ਤੁਸੀਂ ਤੁਸੀਂ ਬਹਿਸ ਕਰ ਰਹੇ ਹੋ ਮੀਡੀਆ ਨਾਲ।
ਤੁਸੀਂ ਕਹਿ ਰਹੇ ਹੋ, ਤੁਸੀਂ ਕਿਹਾ, ਤੁਸੀਂ ਤੁਸੀਂ ਕਰ ਰਹੇ ਹੋ।
ਓਕੇ ਓਕੇ, thank you. ਸਾਡਾ ਕੰਮ, ਸਾਡਾ ਕੰਮ ਹੈ ਕੰਮ ਕਰਨਾ। ਓਕੇ, ਸਾਡਾ ਕੰਮ ਹੈ, ਤੁਹਾਨੂੰ ਇੰਨਾ ਨਹੀਂ ਦਿਖਦਾ ਪਿਆ। ਸੋ ਤਸਵੀਰਾਂ ਤੁਹਾਨੂੰ ਬਿਲਕੁਲ ਦਿਖਾ ਰਹੇ ਹਾਂ ਕਿ ਉਹ ਬਹਿਸ ਕਰਦਾ ਹੋਇਆ ਨਜ਼ਰ ਆ ਰਿਹਾ, ਪਰ ਕਿਤੇ ਨਾ ਕਿਤੇ ਉਹ ਆਪਣੀ ਗਲਤੀ ਨਹੀਂ ਮੰਨਦਾ ਪਿਆ ਹੈਗਾ ਵਾ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਨਾਲ ਤੁਹਾਨੂੰ ਦਿਖਾ ਰਹੇ ਹਾਂ ਹੈਬੋਵਾਲ ਗੋਲ ਚੌਂਕ ਦੀਆਂ ਔਰ Drink & Drive ਦੀਆਂ ਨਾਕਾ ਲੱਗਿਆ ਹੋਇਆ ਔਰ ਹਰੇਕ ਨੂੰ ਸਮਝਾਇਆ ਜਾ ਰਿਹਾ ਹੈਗਾ ਕਿ ਜਿੰਨੇ ਕਿ ਡਰਿੰਕ ਕਰਨੀ ਆਪਣੇ ਘਰ ਦੇ ਵਿੱਚ ਪਰਿਵਾਰ ਜਾ ਕੇ ਕਰੇ। ਪਹਿਲੀ ਗੱਲ ਤਾਂ ਡਰਿੰਕ ਕਰਨੀ ਗਲਤ ਗੱਲ ਹੈਗੀ ਹੈ, ਪਰ ਅੱਜ ਜਿਹੜਾ ਹੈਬੋਵਾਲ ਗੋਲ ਦੇ ਚੌਂਕ ਦੇ ਵਿੱਚ ਨਾਕਾ ਲਗਾਇਆ ਬਹੁਤ ਵਧੀਆ ਇਹਨਾਂ ਨੇ ਅੱਜ। ਸਰ, ਕੀ ਕਹਿਣਾ ਚਾਹੋਗੇ Drink & Drive ਨੂੰ
ਸਰ, ਨਹੀਂ ਕਰਨੀ ਚਾਹੀਦੀ, ਬਹੁਤ ਗਲਤ ਹੈ। ਸੇਫਟੀ ਵਾਸਤੇ Drink & Drive ਨਹੀਂ ਚਾਹੀਦੀ।
ਜੀ? ਲੱਗਦਾ ਨਹੀਂ ਪਿੱਛੇ ਪਰਿਵਾਰ ਵੀ ਹੁੰਦਾ ਵਾ,
ਜ਼ਰੂਰੀ ਹੈ ਸਰ, ਪਿੱਛੇ ਧਿਆਨ ਰੱਖਣਾ ਚਾਹੀਦਾ ਬੰਦੇ ਨੂੰ।
ਰੱਖਣਾ ਚਾਹੀਦਾ ਨਾ।
ਹਾਂ, ਕਿਉਂ।
ਸੋ ਬੜਾ ਅੱਛਾ ਮੈਸੇਜ ਦਿੱਤਾ ਹੈਗਾ ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਪੂਰਾ ਇਸ ਟਾਈਮ ਨਾਕਾ ਲੱਗਿਆ ਹੋਇਆ ਗੋਲ ਚੌਂਕ 'ਚ, ਹਰੇਕ ਗੱਡੀ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਮਾਨਯੋਗ ਸੀਪੀ ਸਾਹਿਬ ਸਵਪਨ ਸ਼ਰਮਾ ਜੀ ਦੀ ਪੂਰੀ ਟੀਮ, ਉਹਨਾਂ ਵੱਲੋਂ ਅੱਜ ਇੱਥੇ ਹੈਬੋਵਾਲ ਗੋਲ ਚੌਂਕ 'ਚ ਨਾਕਾ ਲਗਾਇਆ ਗਿਆ ਹੈਗਾ ਵਾ ਤੇ ਹਰੇਕ ਨੂੰ ਸਮਝਾਇਆ ਜਾ ਰਿਹਾ, ਪਰ ਕਿਤੇ ਨਾ ਕਿਤੇ ਜਾ ਕੇ ਲੋਕਾਂ ਦੇ ਸਿਰ ਤੇ ਜੂੰ ਹੀ ਰੇਂਗਦੀ ਹੈਗੀ ਹੈ। ਔਰ ਦੀਪਕ ਸਰ, ਆਪਣਾ ਇਹਨਾਂ ਚਲਾਨ ਹੋ ਗਿਆ ਜੀ?
ਹਾਂਜੀ, ਇਹਨਾਂ ਦਾ ਚਲਾਨ ਕਰਦਾ, ਇਹਨਾਂ ਦੇ ਰਿਲੇਟਿਵ ਆ ਰਹੇ ਨੇ ਇੱਥੇ ਤੇ ਉਹ ਕਹਿੰਦੇ ਪੰਜ ਸੱਤ ਉਹ ਇਹਨਾਂ ਨੂੰ ਲੈ ਜਾਣਗੇ।
ਹਾਂ, ਹੂੰ ਲੱਗਦਾ ਨਹੀਂ ਇਹ ਮੀਡੀਆ ਨਾਲ ਵੀ ਹੈ ਔਖਾ ਭਾਰਾ ਹੋ ਰਿਹਾ ਕੋਈ?
ਹਾਂਜੀ, ਉਹ ਡਰਿੰਕ ਜ਼ਿਆਦਾ ਕੀਤੀ ਹੋਈ ਆ, ਤਾਂ ਹੀ ਤਾਂ ਇਹਨਾਂ ਨੂੰ ਰੋਕਿਆ ਹੋਇਆ। ਗੱਡੀ ਇਹਨਾਂ ਦੀ ਇੰਪਾਊਂਡ ਕਰ ਦੇਣੀ ਆ।
ਹਾਂਜੀ ਹਾਂਜੀ ਜੀ
ਉਹ ਜਾਣ ਦਿਓ ਯਾਰ, ਪੰਜ ਮਿੰਟ ਖੜਾ, ਗੱਡੀ ਸਾਈਡ ਤੇ ਲਵਾ ਰਹੇ ਆ, ਇਹ ਨਹੀਂ ਵਿਚਕਾਰ ਤਾਂ ਪਬਲਿਕ ਪਰੇਸ਼ਾਨ ਹੋਏਗੀ।
ਜੀ ਬਿਲਕੁਲ।
ਹਾਂਜੀ, ਬਿਲਕੁਲ ਆ ਰਹੇ ਨੇ ਜੀ ਉਹ।
ਤੇ ਹੁਣ ਘਰ ਦੇ ਆ ਰਹੇ ਲੈਣ ਵਾਸਤੇ ਆ ਰਹੇ। ਸੋ ਦੀਪਕ ਜੀ ਨੇ ਕਿਹਾ ਕਿ ਇਹਨਾਂ ਦੇ ਘਰ ਦੇ ਲੈਣ ਵਾਸਤੇ ਆ ਰਹੇ ਆ, ਡਰਿੰਕ ਇਹਨਾਂ ਨੇ ਓਵਰ ਕੀਤੀ ਹੋਈ ਹੈ, ਪਰ ਇਹ ਜਿਹੜੇ ਲੋਕ ਜਿਹੜੇ ਨਹੀਂ ਹਟਦੇ ਹੈਗੇ ਆ, ਸਿਰ ਦੇ ਜੂੰ ਨਹੀਂ ਰੇਂਗਦੀ ਹੈਗੀ ਹੈ, ਪਰ ਇਹ ਹੁਣ ਆਉਣ ਵਾਲਾ ਹੁਣ ਸਮੇਂ ਹੀ ਦੱਸੇਗਾ। ਜਿਹੜਾ ਇਸ ਟਾਈਮ ਮੌਕੇ ਦੇ ਉੱਤੇ ਜਿਹੜਾ ਨਾਕਾ ਲਗਾਇਆ ਹੋਇਆ ਵਾ, ਇਹ ਤਾਂ ਹੁਣ ਦੇਖੇਗਾ ਕਿ ਪ੍ਰਸ਼ਾਸਨ ਆਪਣੀ ਪੂਰੀ ਵਧੀਆ ਤਰੀਕੇ ਨਾਲ ਲੋਕਾਂ ਨੂੰ ਦੱਸ ਰਿਹਾ ਹੈਗਾ ਵਾ ਕਿ ਜਿੰਨੇ ਡਰਿੰਕ ਕਰਨੀ ਆਪਣੇ ਘਰ ਦੇ ਵਿੱਚ ਬਹਿ ਕੇ ਕਰੇ ਤੇ ਜਿੰਨੇ ਡਰਿੰਕ ਨਹੀਂ ਕਰਨੀ ਉਹ ਆਪਣਾ ਘਰ ਦੇ ਵਿੱਚ ਆਰਾਮ ਨਾਲ ਜਾਵੇ। ਦੋ ਬਹੁਤ ਵਧੀਆ ਇਹ ਆਪਣਾ ਕੰਮ ਕਰਦੇ ਪਏ ਹੈਗੇ ਨੇ। ਹੋਰ ਵੀ ਤੁਹਾਨੂੰ ਇਸ ਤਰ੍ਹਾਂ ਹੀ ਅਪਡੇਟ ਤੁਹਾਨੂੰ ਦਿਖਾਉਂਦੇ ਰਵਾਂਗੇ city home news ਚੈਨਲ ਦੇ ਉੱਤੇ। ਔਰ ਉਹ ਦੇਖ ਸਕਦੇ ਹੋ ਕਿ ਪੂਰਾ ਨਾਕਾ ਇਸ ਟਾਈਮ ਪੂਰਾ ਜ਼ਬਰਦਸਤ। ਔਰ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਕਮੈਂਟਾਂ ਨਾਲ ਦੱਸਿਓ ਕਿ ਕਿਸੇ ਦਾ ਪਿੱਛੇ ਪਰਿਵਾਰ ਵੀ ਹੈਗਾ, ਬੱਚੇ ਵੀ ਹੈ, ਮਾਪਿਓ ਵੀ ਹੈਗੇ ਆ, ਔਰ ਕਿਤੇ ਨਾ ਕਿਤੇ ਜੇ ਡਰਿੰਕ ਕਰਨੀ ਆਪਣੇ ਘਰ ਦੇ ਵਿੱਚ ਬਹਿ ਕੇ ਕਰੇ ਜਾਂ ਡਰਿੰਕ ਕਰਨੀ ਹੈ ਪਿੱਛੇ ਨਾਲ ਨਾਲ ਆਪਣੇ ਡਰਾਈਵਰ ਰੱਖੇ, ਤੇ ਪਹਿਲੀ ਗੱਲ ਤਾਂ ਡਰਿੰਕ ਕਰਨੀ ਨਹੀਂ ਚਾਹੀਦੀ ਹੈਗੀ ਹੈ। ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਜੁੜੇ ਰਹੋ ਤੁਸੀਂ city home news ਦੇ ਨਾਲ। ਕੈਮਰਾਮੈਨ ਵਿਕਾਸ ਦੇ ਨਾਲ ਹਿਤੇਸ਼ ਖੰਨਾ ਦੀ ਰਿਪੋਰਟ।